ਪਟਿਆਲਾ ਦੇ ਵਿੱਚ ਪੰਜਾਬ ਪੁਲਿਸ ਦੇ ਸਾਬਕਾ IG Amar Singh Chahal ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹ ਸਾਰੇ ਤੇ ਗੱਲਬਾਤ ਕਰਾਂਗੇ ਕਿ ਆਖਿਰ ਹੁਣ ਕੀ ਸਿਚੁਏਸ਼ਨ ਆ, ਕੀ ਕਾਰਨ ਰਹੇ ਤੇ ਹੁਣ ਡਾਕਟਰ ਕੀ ਕਹਿੰਦੇ ਨੇ। ਮੇਰੇ ਨਾਲ ਇਸ ਵੇਲੇ SP Patiala City Palwinder Singh Cheema ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਤਾਂ ਅੱਜ ਇੱਕ ਬਹੁਤ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ, ਸਾਬਕਾ ਆਈਜੀ ਪੰਜਾਬ ਪੁਲਿਸ ਦੇ ਅਮਰ ਸਿੰਘ ਚਹਿਲ ਸੁਸਾਈਡ ਅਟੈਂਪਟ ਕੀਤਾ। ਸਭ ਤੋਂ ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ ਉਹਨਾਂ ਦੀ ਸਿਚੁਏਸ਼ਨ ਕੀ ਹੈ, ਡਾਕਟਰ ਕੀ ਕਹਿੰਦੇ ਨੇ?
ਸਰ, ਉਹਨਾਂ ਦਾ ਆਪਰੇਟ ਹੋਇਆ ਹੁਣ। ਆਪਰੇਟ ਹੋਣ ਤੋਂ ਬਾਅਦ ਡਾਕਟਰਸ ਦੱਸ ਰਹੇ ਨੇ ਵੀ ਉਹਨਾਂ ਜਿਹੜੇ ਵਾਈਟਲਸ ਨੇ ਸਟੇਬਲ ਨੇ ਔਰ ਉਹਨਾਂ ਨੂੰ ਆਕਸੀਜਨ ਦਿੱਤੀ ਜਾ ਰਹੀ ਹੈ ਥਰੂ ਵੈਂਟੀਲੇਟਰ, ਬਟ ਬਾਕੀ ਸਾਰੇ ਪੈਰਾਮੀਟਰਸ ਜਿਹੜੇ ਨੇ ਉਹ ਖੁਦ ਸਪੋਰਟ ਕਰ ਪਾ ਰਹੇ ਨੇ ਔਰ ਉਹਨਾਂ ਨੂੰ ਹੁਣ ਆਈਸੀਯੂ 'ਚ ਸ਼ਿਫਟ ਕੀਤਾ ਜਾਏਗਾ ਔਰ ਉਹ ਚੌਵੀ ਆਵਰਸ ਲਈ ਉਹਨਾਂ ਨੂੰ ਉਹਦੇ ਵਿੱਚ ਪ੍ਰੋਪਰ ਮੋਨੀਟਰ ਕੀਤਾ ਜਾਏਗਾ ਕਿ ਕਿਸ ਤਰ੍ਹਾਂ ਦੀ ਕੋਈ ਬਲੀਡਿੰਗ ਤੇ ਜਾਂ ਕਿਸੇ ਵਾਈਟਲ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ। ਤਾਂ ਹੁਣ ਉਹ ਇਸ ਕੰਡੀਸ਼ਨ 'ਚ ਨੇ ਜੀ।
ਫਿਲਹਾਲ ਜਿਹੜੀ ਪੂਰੀ ਸਿਚੁਏਸ਼ਨ ਆ ਉਹ ਚੌਵੀ ਘੰਟੇ ਬਾਅਦ ਦੱਸੀ ਜਾਏਗੀ ਕਿ ਖਤਰੇ ਤੋਂ ਬਾਹਰ ਹੈ ਨਾ ਜਾਂ?
ਜੀ, ਡਾਕਟਰਸ ਬੜੇ ਕੌਨਫੀਡੈਂਟ ਨੇ ਕਿ ਉਹ ਹੁਣ ਸਟੇਬਲ ਨੇ ਔਰ ਜੋ ਐਗਜ਼ੈਕਟ ਜੋ ਦੱਸ ਪਾਣਗੇ ਉਹ ਆਫਟਰ ਚੌਵੀ ਆਵਰਸ ਦੱਸ ਪਾਣਗੇ ਜੀ।
ਤੇ ਕੀ ਉਹਨਾਂ ਨੇ ਸੁਸਾਈਡ ਅਟੈਂਪਟ ਆਪਣੀ ਕਿਸੇ ਗਨਮੈਨ ਦੀ ਅਸਲਟ ਦੇ ਨਾਲ ਅਟੈਂਪਟ ਕੀਤਾ?
ਦੇਖੋ, ਉਹ ਆਪਣੇ ਸੁਸਾਈਡ ਨੋਟ 'ਚ ਵੀ ਲਿਖ ਰਹੇ ਨੇ ਇਸ ਗੱਲ ਨੂੰ, ਬਟ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਟ ਇਦਾਂ ਦੀ ਗੱਲ ਉਹ ਲਿਖ ਰਹੇ ਨੇ ਔਰ ਇਸ ਚੀਜ਼ ਨੂੰ ਤਫਤੀਸ਼ ਦੌਰਾਨ ਜ਼ਰੂਰ ਵਾਚਿਆ ਜਾਏਗਾ ਵੀ ਉਹਨਾਂ ਨੇ ਇਹ ਕਿਵੇਂ ਕੀਤਾ। ਐਂਡ ਦੇਖੋ, ਉਹ ਸਾਡੇ ਪੁਲਿਸ ਫੈਮਿਲੀ ਦੇ ਇੱਕ ਮੈਂਬਰ ਸੀਗੇ, ਰਿਟਾਇਰਡ ਆਈਜੀ ਨੇ ਸਾਡੇ, ਬਟ ਜੋ ਹਾਲ ਤੱਕ ਪਤਾ ਲੱਗਿਆ ਉਹਨਾਂ ਆਪਣੀ ਫੈਮਿਲੀ ਨਾਲ ਵੀ ਕੋਈ ਇਦਾਂ ਦੀ ਮੇਜਰ ਨਹੀਂ ਗੱਲ ਡਿਸਕਲੋਜ਼ਰ ਕੀਤੀ। ਉਹ ਹੁਣ ਹਾਲੇ ਫੈਮਿਲੀ ਹੈਵੀ ਹੈ ਪ੍ਰੈਸ਼ਰ 'ਚ ਬਹੁਤ, ਉਦੋਂ ਬਾਅਦ ਫੈਮਿਲੀ ਦੱਸ ਪਾਏਗੀ ਕਿਉਂਕਿ ਇੱਕਦਮ ਸਡਨ ਟਰਾਮਾ 'ਚ ਹੈ ਔਰ ਉਹਨਾਂ ਨੇ ਆਪਣੇ ਆਪ ਨੂੰ ਸ਼ੈਲ ਜਿਹੇ 'ਚ ਜਿਵੇਂ ਕਰ ਲਿਆ ਉਸ ਤਰ੍ਹਾਂ ਹੋ ਗਿਆ। ਜੇ ਉਹ ਆਪਣੇ ਪੁਲਿਸ ਪਰਿਵਾਰ ਨੂੰ ਦੱਸਦੇ, from worthy D G P sir to S S P sir, ਤਾਂ ਉਹ ਜ਼ਰੂਰ ਉਹਨਾਂ ਦੀ ਹੈਲਪ ਕਰਦੇ ਔਰ ਜਿਹੜਾ ਉਹਨਾਂ ਨਾਲ ਜੋ ਵੀ ਹੋਇਆ ਉਹਦਾ ਆਹ ਰਿਜ਼ਲਟ ਨਹੀਂ ਨਿਕਲਣਾ ਸੀ। ਉਹਨੂੰ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਇਹਦਾ ਕੋਈ ਫਰੂਟਫੁਲ ਰਿਜ਼ਲਟ ਨਿਕਲਦਾ, ਨਾ ਕਿ ਇਦਾਂ ਦੀ ਕੋਈ ਮੰਦਭਾਗ ਜਿਹੜੀ ਘਟਨਾ ਵਾਪਰੀ ਹੈ ਇਦਾਂ ਦੀ ਕੋਈ ਚੀਜ਼ ਸਾਹਮਣੇ ਆਉਂਦੀ।
ਸਰ, ਜਿੰਨੀ ਕੁ ਤੁਹਾਡੀ ਜਾਣਕਾਰੀ ਆ ਉਹਦੇ ਮੁਤਾਬਕ ਕਿ ਅੱਠ ਪੁਆਇੰਟ ਦਸ ਕਰੋੜ ਦਾ ਜਿਹੜਾ ਅੱਠ ਕਰੋੜ ਦਸ ਲੱਖ ਦਾ ਉਹਨਾਂ ਦੇ ਨਾਲ ਕਿ ਠੱਗੀ ਹੋਈ ਆ, ਤੇ ਉਹ ਕੀ ਸੀ ਸਾਰੀ, ਉਹਦਾ ਬੈਕਗ੍ਰਾਉਂਡ ਕੀ ਆ?
ਸਰ, ਮੈਂ ਫਿਰ ਕਹਾਂਗਾ, ਹਾਲੇ ਮੈਂ ਰਸ਼ ਨਹੀਂ ਕਰ ਸਕਦਾ ਇਸ ਗੱਲ ਨੂੰ ਕਿਉਂਕਿ ਪਾਰਟ ਆਫ ਇਨਵੈਸਟੀਗੇਸ਼ਨ ਹੈ। ਦੇਖੋ ਸਰ, ਜਦੋਂ ਵੀ ਕੋਈ ਬੰਦਾ ਕੋਈ ਸੁਸਾਈਡ ਨੋਟ ਲਿਖ ਕੇ ਜਾਂਦਾ ਤਾਂ ਉਹਦੇ ਵਿੱਚੋਂ ਆਪਾਂ ਨੂੰ ਪਤਾ ਵੀ ਅਟੈਂਪਟ ਤਾਂ ਹੁਣ ਹੈ ਨਹੀਂ, ਤਾਂ ਹੁਣ ਤਾਂ ਸਿਰਫ ਇਹੀ ਹੈ ਵੀ ਜੇ ਐਗਜ਼ੀਕਿਊਟ ਹੋ ਜਾਂਦਾ ਉਹ ਜਿਹੜਾ ਕਰਦੇ ਨੇ ਆਪਾਂ, ਤਾਂ ਉਦੋਂ ਬਾਅਦ ਫਿਰ ਪਰਚਾ ਹੋ ਜਾਂਦਾ ਤਿੰਨ ਸੌ ਛੇ ਦਾ, ਜੋ ਹੁਣ ਨਵੀਂ ਬੀਐਨਐਸ ਚ ਆਈ ਹੈ। ਬਟ ਹੁਣ ਕੀ ਆ ਸਰ, he has ਸਰਵਾਈਵਡ, ਹੁਣ ਠੀਕ ਲੱਗ ਰਹੇ ਨੇ। ਜਾਂ ਤਾਂ ਉਹ ਆਪ ਠੀਕ ਹੋ ਕੇ ਉਹਨਾਂ ਦਾ ਬਿਆਨ ਲਿਖਿਆ ਜਾਊਗਾ ਜਾਂ ਫੈਮਿਲੀ ਹੁਣ ਜਦੋਂ ਟਰਾਮਾ ਤੋਂ ਬਾਹਰ ਨਿਕਲੇਗੀ ਫਿਰ ਉਹ ਦੱਸੇਗੀ ਵੀ ਕਿਵੇਂ ਕਿਵੇਂ ਕੀ ਕੀ ਉਹਨਾਂ ਨਾਲ ਹੋਇਆ ਔਰ ਜਿਹਦੇ ਕਰਕੇ ਉਹਨੂੰ ਐਕਟ ਲੈਣਾ ਪਿਆ।
ਇਹ ਕੌਣ ਸੀ ਜਿਨ੍ਹਾਂ ਦੇ ਨਾਲ ਇਹ ਠੱਗੀ ਵੱਜੀ ਆ? ਮਤਲਬ ਜਿਹੜੇ ਠੱਗੀ ਮਾਰ ਗਏ ਨੇ, ਜਿਹੜੇ ਆਪ ਨੂੰ ਡੀਬੀਆਈ ਸ਼ਾਇਦ ਕੁਝ ਇਸ ਤਰੀਕੇ ਬੈਂਕ ਦਾ ਨਾਂ ਉਹਦੇ ਸੀਈਓ ਆਪ ਨੂੰ ਦੱਸ ਰਹੇ ਸੀ, ਜਿਹੜੇ ਠੱਗ ਸੀਗੇ ਉਹ ਕੌਣ ਨੇ, ਉਹਨਾਂ ਦੀ ਹਾਲੇ ਡਿਟੇਲ ਕੋਈ ਪਤਾ ਲੱਗੀ?
ਦੇਖੋ ਸਰ, ਮੈਂ ਹਾਲੇ ਉਹ ਡਿਸਕਲੋਜ਼ ਨਹੀਂ ਕਰਾਂਗਾ ਕਿਉਂਕਿ ਮੇਰੀ ਸਾਰੀ ਇਨਵੈਸਟੀਗੇਸ਼ਨ ਨੂੰ ਪ੍ਰਭਾਵਿਤ ਕਰ ਜਾਏਗੀ ਸਾਡੀ। ਉਹ ਸਾਰੀਆਂ ਚੀਜ਼ਾਂ ਔਨ ਰਿਕਾਰਡ ਲਿਆ ਕੇ ਔਰ ਉਹਨੂੰ ਔਨ ਰਿਕਾਰਡ ਲਿਆ ਕੇ, ਔਰ ਜੇ ਵਾਕਈ ਹੋਇਆ ਤਾਂ ਉਹਨਾਂ ਬੰਦਿਆਂ ਨੂੰ ਉਹਨਾਂ ਤੋਂ ਇੰਟਰੋਗੇਸ਼ਨ ਕਰਕੇ ਫਿਰ ਹੀ ਮੈਂ ਪ੍ਰੋਪਰ ਦੱਸ ਪਾਵਾਂਗਾ ਕਿ ਕਿਹੜੀ ਚੀਜ਼ ਕਿਵੇਂ ਹੋਈ।
ਜੀ ਤਾਂ ਜਿਸ ਤਰ੍ਹਾਂ ਸਾਡੇ ਸੁਣਨ 'ਚ ਜਿਹੜੀ ਗੱਲ ਆਉਂਦੀ ਹੈ ਕਿ ਉਸ ਵੇਲੇ ਪਰਿਵਾਰ ਮੌਜੂਦ ਨਹੀਂ ਸੀ, ਉਹ ਇਕੱਲੇ ਸੀ ਘਰ ਦੇ ਵਿੱਚ। ਇੱਥੋਂ ਅਰਬਨ ਸਟੇਟ ਪਟਿਆਲਾ ਦੀ ਪੁਲਿਸ ਨੇ ਜਾ ਕੇ ਉਹਨਾਂ ਨੂੰ ਘਰੋਂ ਉਸ ਵੇਲੇ ਜਦੋਂ ਜ਼ਖਮੀ ਹਾਲਤ ਦੇ ਵਿੱਚੋਂ ਲੈ ਕੇ ਆਏ ਨੇ, ਕੀ ਐਸੀ ਵੀ ਕੁਝ ਗੱਲ ਹੈ, ਪਰਿਵਾਰ ਨਹੀਂ ਸੀ ਉਸ ਵੇਲੇ?
ਜੀ ਜੀ ਸਰ, ਮੈਂ ਦੱਸਣਾ ਚਾਹਨਾ ਕਿ ਉਹਨਾਂ ਨੇ ਜਿਹੜਾ ਨੋਟ ਹੈ ਕੁਝ ਆਪਣੇ ਬੈਚਮੇਟਸ ਔਰ ਕੁਝ ਦੋਸਤਾਂ ਨੂੰ ਭੇਜਿਆ। ਹੁਣ ਉਹਨਾਂ ਦੇ ਬੈਚਮੇਟਸ ਵੀ ਪੁਲਿਸ 'ਚ ਨੇ ਜੀ। ਉਹ ਫਿਰ ਜਦੋਂ ਸਾਡੇ ਸੀਨੀਅਰ ਆਫੀਸਰਸ ਕੋਲ ਆਈ, ਉਹਨਾਂ ਨੇ ਨਾਲ ਦੀ ਨਾਲ ਸਾਨੂੰ, ਫੀਲਡ 'ਚ ਅਸੀਂ ਸੀਗੇ, ਸਾਨੂੰ ਫਟਾਫਟ ਉੱਥੇ ਕਿਹਾ ਕਿ ਮੂਵ ਕਰੋ। ਤਾਂ ਕੰਸਰਨਡ ਐਸਐਚਓ ਸਭ ਤੋਂ ਪਹਿਲਾਂ ਪਹੁੰਚਿਆ ਉੱਥੇ, ਔਰ ਉਹਨਾਂ ਦਾ ਜਿਹੜਾ ਬੇਟਾ ਔਰ ਜਿਹੜੀ ਡਾਟਰ ਇਨ ਲਾਅ ਹੈ, ਉਹ ਆਪਣਾ ਵਰਕ ਫਰੋਮ ਹੋਮ ਕਰਦੇ ਨੇ ਕਿਸੇ ਇੰਟਰਨੈਸ਼ਨਲ ਫਰਮ ਚੋਂ, ਤਾਂ ਉਹ ਆਪਣਾ ਉਸ ਉਸ ਪਾਸੇ ਲੱਗਿਆ ਸੀ, ਉਹਨਾਂ ਦਾ ਆਫਿਸ ਬਣਿਆ ਹੋਇਆ ਸਾਈਡ ਤੇ। ਤੇ ਉਦੋਂ ਬਾਅਦ ਕੀ ਹੈ ਜੀ, ਫਿਰ ਸਾਡੇ ਐਸਐਚਓ ਸਾਹਿਬ ਅੰਦਰ ਗਏ। ਜਦੋਂ ਟੱਪ ਕੇ ਅੰਦਰ ਗਏ, ਉਦੋਂ ਬਾਅਦ ਫਿਰ ਨਾਲ ਹੀ ਉਹਨਾਂ ਦਾ ਜਿਹੜਾ ਇੱਕ ਰਿਲੇਟਿਵ ਸੀ, ਉਹ ਵੀ ਬਾਹਰ ਸੀਗਾ, ਉਹ ਵੀ ਨਾਲ ਆ ਗਿਆ। ਫਿਰ ਫਟਾਫਟ ਉੱਥੋਂ ਉਹਨਾਂ ਨੂੰ ਦੇਖਿਆ ਇੰਜਰਡ ਹਾਲਾਤ ਚੋਂ, ਉੱਥੋਂ ਚੱਕਿਆ, ਚੱਕ ਕੇ ਇੱਥੇ ਪਾਰਕ ਹਸਪੀਟਲ ਲੈ ਆਏ ਤਾਂ ਜੋ ਉਹਨਾਂ ਦੀ ਲਾਈਫ ਨੂੰ ਸੇਵ ਕੀਤਾ ਜਾ ਸਕੇ। ਸਰ, ਉਹਨਾਂ ਦਾ ਆਪਰੇਟ ਹੋਇਆ। ਹੁਣ ਆਪਰੇਟ ਹੋਣ ਤੋਂ ਬਾਅਦ ਡਾਕਟਰਸ ਦੱਸ ਰਹੇ ਨੇ ਵੀ ਉਹਨਾਂ ਜਿਹੜੇ ਵਾਈਟਲਸ ਨੇ ਸਟੇਬਲ ਨੇ ਔਰ ਉਹਨਾਂ ਨੂੰ ਆਕਸੀਜਨ ਦਿੱਤੀ ਜਾ ਰਹੀ ਹੈ ਥਰੂ ਵੈਂਟੀਲੇਟਰ, ਬਟ ਬਾਕੀ ਸਾਰੇ ਪੈਰਾਮੀਟਰਸ ਜਿਹੜੇ ਨੇ ਉਹ ਖੁਦ ਸਪੋਰਟ ਕਰ ਪਾ ਰਹੇ ਨੇ, ਔਰ ਉਹਨਾਂ ਨੂੰ ਹੁਣ ਆਈਸੀਯੂ 'ਚ ਸ਼ਿਫਟ ਕੀਤਾ ਜਾਏਗਾ ਔਰ ਉਹ ਚੌਵੀ ਆਵਰਸ ਲਈ ਉਹਨਾਂ ਨੂੰ ਉਹਦੇ ਵਿੱਚ ਪ੍ਰੋਪਰ ਮੋਨੀਟਰ ਕੀਤਾ ਜਾਏਗਾ ਕਿ ਕਿਸ ਤਰ੍ਹਾਂ ਦੀ ਕੋਈ ਬਲੀਡਿੰਗ ਤੇ ਜਾਂ ਕਿਸੇ ਵਾਈਟਲ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ। ਤਾਂ ਹੁਣ ਉਹ ਇਸ ਕੰਡੀਸ਼ਨ 'ਚ ਨੇ ਜੀ।
ਫਿਲਹਾਲ ਜਿਹੜੀ ਪੂਰੀ ਸਿਚੁਏਸ਼ਨ ਉਹ ਚੌਵੀ ਘੰਟੇ ਬਾਅਦ ਦੱਸੀ ਜਾਏਗੀ ਕਿ ਖਤਰੇ ਤੋਂ ਬਾਹਰ ਹੈ ਨਾ ਜਾਂ?
ਜੀ, ਡਾਕਟਰਸ ਬੜੇ ਕੌਨਫੀਡੈਂਟ ਨੇ ਕਿ ਉਹ ਹੁਣ ਸਟੇਬਲ ਨੇ ਔਰ ਜੋ ਐਗਜ਼ੈਕਟ ਜੋ ਦੱਸ ਪਾਣਗੇ, ਉਹ ਆਫਟਰ ਚੌਵੀ ਆਵਰਸ ਦੱਸ ਪਾਣਗੇ ਜੀ।
ਕੀ ਉਹਨਾਂ ਨੇ ਸੁਸਾਈਡ ਅਟੈਂਪਟ ਆਪਣੀ ਕਿਸੇ ਗਨਮੈਨ ਦੀ ਅਸਲਟ ਦੇ ਨਾਲ ਅਟੈਂਪਟ ਕੀਤਾ?
ਦੇਖੋ, ਉਹ ਆਪਣੇ ਸੁਸਾਈਡ ਨੋਟ 'ਚ ਵੀ ਲਿਖ ਰਹੇ ਨੇ ਇਸ ਗੱਲ ਨੂੰ, ਬਟ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਟ ਇਦਾਂ ਦੀ ਗੱਲ ਉਹ ਲਿਖ ਰਹੇ ਨੇ ਔਰ ਇਸ ਚੀਜ਼ ਨੂੰ ਤਫਤੀਸ਼ ਦੌਰਾਨ ਜ਼ਰੂਰ ਵਾਚਿਆ ਜਾਏਗਾ ਵੀ ਉਹਨਾਂ ਨੇ ਇਹ ਕਿਵੇਂ ਕੀਤਾ। ਐਂਡ ਦੇਖੋ, ਉਹ ਸਾਡੇ ਪੁਲਿਸ ਫੈਮਿਲੀ ਦੇ ਇੱਕ ਮੈਂਬਰ ਸੀਗੇ, ਰਿਟਾਇਰਡ ਆਈਜੀ ਨੇ ਸਾਡੇ, ਬਟ ਜੋ ਹਾਲ ਤੱਕ ਪਤਾ ਲੱਗਿਆ, ਉਹਨਾਂ ਆਪਣੀ ਫੈਮਿਲੀ ਨਾਲ ਵੀ ਕੋਈ ਇਦਾਂ ਦੀ ਮੇਜਰ ਨਹੀਂ ਗੱਲ ਡਿਸਕਲੋਜ਼ਰ ਕੀਤੀ। ਉਹ ਹੁਣ ਹਾਲੇ ਫੈਮਿਲੀ ਹੈਵੀ ਹੈ ਪ੍ਰੈਸ਼ਰ 'ਚ ਬਹੁਤ, ਉਦੋਂ ਬਾਅਦ ਫੈਮਿਲੀ ਦੱਸ ਪਾਏਗੀ ਕਿਉਂਕਿ ਇੱਕਦਮ ਸਡਨ ਟਰਾਮਾ 'ਚ ਹੈ। ਔਰ ਉਹਨਾਂ ਨੇ ਆਪਣੇ ਆਪ ਨੂੰ ਸ਼ੈਲ ਜਿਹੇ 'ਚ ਜਿਵੇਂ ਕਰ ਲਿਆ, ਉਸ ਤਰ੍ਹਾਂ ਹੋ ਗਿਆ। ਜੇ ਉਹ ਆਪਣੇ ਪੁਲਿਸ ਪਰਿਵਾਰ ਨੂੰ ਦੱਸਦੇ, from worthy D G P sir to S S P sir, ਤਾਂ ਉਹ ਜ਼ਰੂਰ ਉਹਨਾਂ ਦੀ ਹੈਲਪ ਕਰਦੇ ਔਰ ਜਿਹੜਾ ਉਹਨਾਂ ਨਾਲ ਜੋ ਵੀ ਹੋਇਆ ਉਹਦਾ ਆਹ ਰਿਜ਼ਲਟ ਨਹੀਂ ਨਿਕਲਣਾ ਸੀ। ਉਹਨੂੰ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਇਹਦਾ ਕੋਈ ਫਰੂਟਫੁਲ ਰਿਜ਼ਲਟ ਨਿਕਲਦਾ, ਨਾ ਕਿ ਇਦਾਂ ਦੀ ਕੋਈ ਮੰਦਭਾਗ ਜਿਹੜੀ ਘਟਨਾ ਵਾਪਰੀ ਹੈ, ਇਦਾਂ ਦੀ ਕੋਈ ਚੀਜ਼ ਸਾਹਮਣੇ ਆਉਂਦੀ।
ਸਰ, ਜਿੰਨੀ ਕੁ ਤੁਹਾਡੀ ਜਾਣਕਾਰੀ ਆ ਉਹਦੇ ਮੁਤਾਬਕ ਕਿ ਅੱਠ ਪੁਆਇੰਟ ਦਸ ਕਰੋੜ ਦਾ ਜਿਹੜਾ ਅੱਠ ਕਰੋੜ ਦਸ ਲੱਖ ਦਾ ਉਹਨਾਂ ਦੇ ਨਾਲ ਕਿ ਠੱਗੀ ਹੋਈ ਆ, ਤੇ ਉਹ ਕੀ ਸੀ ਸਾਰੀ, ਉਹਦਾ ਬੈਕਗ੍ਰਾਉਂਡ ਕੀ ਆ?
ਸਰ, ਮੈਂ ਫਿਰ ਕਹਾਂਗਾ, ਹਾਲੇ ਮੈਂ ਰਸ਼ ਨਹੀਂ ਕਰ ਸਕਦਾ ਇਸ ਗੱਲ ਨੂੰ ਕਿਉਂਕਿ ਪਾਰਟ ਆਫ ਇਨਵੈਸਟੀਗੇਸ਼ਨ ਹੈ। ਦੇਖੋ ਸਰ, ਜਦੋਂ ਵੀ ਕੋਈ ਬੰਦਾ ਕੋਈ ਸੁਸਾਈਡ ਨੋਟ ਲਿਖ ਕੇ ਜਾਂਦਾ ਤਾਂ ਉਹਦੇ ਵਿੱਚੋਂ ਆਪਾਂ ਨੂੰ ਪਤਾ ਵੀ ਅਟੈਂਪਟ ਤਾਂ ਹੁਣ ਹੈ ਨਹੀਂ, ਤੇ ਹੁਣ ਤਾਂ ਸਿਰਫ ਇਹੀ ਹੈ ਵੀ ਜੇ ਐਗਜ਼ੀਕਿਊਟ ਹੋ ਜਾਂਦਾ ਉਹ ਜਿਹੜਾ ਕਰਦੇ ਨੇ ਆਪਾਂ, ਤਾਂ ਉਦੋਂ ਬਾਅਦ ਫਿਰ ਪਰਚਾ ਹੋ ਜਾਂਦਾ ਤਿੰਨ ਸੌ ਛੇ ਦਾ, ਜੋ ਹੁਣ ਨਵੀਂ ਬੀਐਨਐਸ ਚ ਆਈ ਹੈ। ਬਟ ਹੁਣ ਕੀ ਆ ਸਰ, he has ਸਰਵਾਈਵਡ, ਹੁਣ ਠੀਕ ਲੱਗ ਰਹੇ ਨੇ। ਜਾਂ ਤਾਂ ਉਹ ਆਪ ਠੀਕ ਹੋ ਕੇ ਉਹਨਾਂ ਦਾ ਬਿਆਨ ਲਿਖਿਆ ਜਾਊਗਾ ਜਾਂ ਫੈਮਿਲੀ ਹੁਣ ਜਦੋਂ ਟਰਾਮਾ ਤੋਂ ਬਾਹਰ ਨਿਕਲੇਗੀ, ਫਿਰ ਉਹ ਦੱਸੇਗੀ ਵੀ ਕਿਵੇਂ ਕਿਵੇਂ ਕੀ ਕੀ ਉਹਨਾਂ ਨਾਲ ਹੋਇਆ।
ਔਰ ਜਿਹਦੇ ਕਰਕੇ ਉਹਨੂੰ ਐਕਟ ਲੈਣਾ ਪਿਆ।
ਇਹ ਕੌਣ ਸੀ ਜਿਨ੍ਹਾਂ ਦੇ ਨਾਲ ਇਹ ਠੱਗੀ ਵੱਜੀ ਆ? ਮਤਲਬ ਜਿਹੜੇ ਠੱਗੀ ਮਾਰ ਗਏ ਨੇ, ਜਿਹੜੇ ਆਪ ਨੂੰ ਡੀਬੀਆਈ ਸ਼ਾਇਦ ਕੁਝ ਇਸ ਤਰੀਕੇ ਬੈਂਕ ਦਾ ਨਾਂ, ਉਹਦੇ ਸੀਈਓ ਆਪ ਨੂੰ ਦੱਸ ਰਹੇ ਸੀ, ਜਿਹੜੇ ਠੱਗ ਸੀਗੇ ਉਹ ਕੌਣ ਨੇ, ਉਹਨਾਂ ਦੀ ਹਾਲੇ ਡਿਟੇਲ ਕੋਈ ਪਤਾ ਲੱਗੀ?
ਦੇਖੋ ਸਰ, ਮੈਂ ਹਾਲੇ ਉਹ ਡਿਸਕਲੋਜ਼ ਨਹੀਂ ਕਰਾਂਗਾ ਕਿਉਂਕਿ ਮੇਰੀ ਸਾਰੀ ਇਨਵੈਸਟੀਗੇਸ਼ਨ ਨੂੰ ਪ੍ਰਭਾਵਿਤ ਕਰ ਜਾਏਗੀ ਸਾਡੀ। ਉਹ ਸਾਰੀਆਂ ਚੀਜ਼ਾਂ ਔਨ ਰਿਕਾਰਡ ਲਿਆ ਕੇ ਔਰ ਉਹਨੂੰ ਔਨ ਰਿਕਾਰਡ ਲਿਆ ਕੇ ਔਰ ਜੇ ਵਾਕਈ ਹੋਇਆ ਤਾਂ ਉਹਨਾਂ ਬੰਦਿਆਂ ਨੂੰ ਉਹਨਾਂ ਤੋਂ ਇੰਟਰੋਗੇਸ਼ਨ ਕਰਕੇ ਫਿਰ ਹੀ ਮੈਂ ਪ੍ਰੋਪਰ ਦੱਸ ਪਾਵਾਂਗਾ ਕਿ ਕਿਹੜੀ ਚੀਜ਼ ਕਿਵੇਂ ਹੋਈ।
ਜੀ, ਤਾਂ ਜਿਸ ਤਰ੍ਹਾਂ ਸਾਡੇ ਸੁਣਨ 'ਚ ਜਿਹੜੀ ਗੱਲ ਆਉਂਦੀ ਹੈ ਕਿ ਉਸ ਵੇਲੇ ਪਰਿਵਾਰ ਮੌਜੂਦ ਨਹੀਂ ਸੀ, ਉਹ ਇਕੱਲੇ ਸੀ ਘਰ ਦੇ ਵਿੱਚ। ਇੱਥੋਂ ਅਰਬਨ ਸਟੇਟ ਪਟਿਆਲਾ ਦੀ ਪੁਲਿਸ ਨੇ ਜਾ ਕੇ ਉਹਨਾਂ ਨੂੰ ਘਰੋਂ ਉਸ ਵੇਲੇ ਜਦੋਂ ਜ਼ਖਮੀ ਹਾਲਤ ਦੇ ਵਿੱਚੋਂ ਲੈ ਕੇ ਆਏ ਨੇ, ਕੀ ਐਸੀ ਵੀ ਕੁਝ ਗੱਲ ਹੈ, ਪਰਿਵਾਰ ਨਹੀਂ ਸੀ ਉਸ ਵੇਲੇ?
ਜੀ ਜੀ ਸਰ, ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਨੇ ਜਿਹੜਾ ਨੋਟ ਹੈ ਕੁਝ ਆਪਣੇ ਬੈਚਮੇਟਸ ਔਰ ਕੁਝ ਦੋਸਤਾਂ ਨੂੰ ਭੇਜਿਆ। ਹੁਣ ਉਹਨਾਂ ਦੇ ਬੈਚਮੇਟਸ ਵੀ ਪੁਲਿਸ 'ਚ ਨੇ ਜੀ। ਉਹ ਫਿਰ ਜਦੋਂ ਸਾਡੇ ਸੀਨੀਅਰ ਆਫੀਸਰਸ ਕੋਲ ਆਈ, ਉਹਨਾਂ ਨੇ ਨਾਲ ਦੀ ਨਾਲ ਸਾਨੂੰ ਫੀਲਡ 'ਚ ਅਸੀਂ ਸੀਗੇ, ਸਾਨੂੰ ਫਟਾਫਟ ਉੱਥੇ ਕਿਹਾ ਕਿ ਮੂਵ ਕਰੋ। ਤਾਂ ਕੰਸਰਨਡ ਐਸਐਚਓ ਸਭ ਤੋਂ ਪਹਿਲਾਂ ਪਹੁੰਚਿਆ ਉੱਥੇ ਔਰ ਉਹਨਾਂ ਦਾ ਜਿਹੜਾ ਬੇਟਾ ਔਰ ਜਿਹੜੀ ਡਾਟਰ ਇਨ ਲਾਅ ਹੈ, ਉਹ ਆਪਣਾ ਵਰਕ ਫਰੋਮ ਹੋਮ ਕਰਦੇ ਨੇ ਕਿਸੇ ਇੰਟਰਨੈਸ਼ਨਲ ਫਰਮ ਚੋਂ, ਤਾਂ ਉਹ ਆਪਣਾ ਉਸ ਉਸ ਪਾਸੇ ਲੱਗਿਆ ਸੀ, ਉਹਨਾਂ ਦਾ ਆਫਿਸ ਬਣਿਆ ਹੋਇਆ ਸਾਈਡ ਤੇ। ਤੇ ਉਦੋਂ ਬਾਅਦ ਕੀ ਹੈ ਜੀ, ਫਿਰ ਸਾਡੇ ਐਸਐਚਓ ਸਾਹਿਬ ਅੰਦਰ ਗਏ, ਜਦੋਂ ਟੱਪ ਕੇ ਅੰਦਰ ਗਏ ਉਦੋਂ ਬਾਅਦ ਫਿਰ ਨਾਲ ਹੀ ਉਹਨਾਂ ਦਾ ਜਿਹੜਾ ਇੱਕ ਰਿਲੇਟਿਵ ਸੀ ਉਹ ਵੀ ਬਾਹਰ ਸੀਗਾ, ਉਹ ਵੀ ਨਾਲ ਆ ਗਿਆ। ਫਿਰ ਫਟਾਫਟ ਉੱਥੋਂ ਉਹਨਾਂ ਨੂੰ ਦੇਖਿਆ ਇੰਜਰਡ ਹਾਲਾਤ ਚੋਂ ਉੱਥੋਂ ਚੱਕਿਆ, ਚੱਕ ਕੇ ਇੱਥੇ ਪਾਰਕ ਹਸਪੀਟਲ ਲੈ ਆਏ ਤਾਂ ਜੋ ਉਹਨਾਂ ਦੀ ਲਾਈਫ ਨੂੰ ਸੇਵ ਕੀਤਾ ਜਾ ਸਕੇ।
ਸਰ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਸਾਬਕਾ IG Amar Singh Chahal, ਜਿਨ੍ਹਾਂ ਦੇ ਨਾਲ ਉਹਨਾਂ ਨੇ ਸੁਸਾਈਡ ਨੋਟ ਦੇ ਵਿੱਚ ਦੱਸਿਆ ਕਿ ਅੱਠ ਕਰੋੜ ਦਸ ਲੱਖ ਦੀ ਉਹਨਾਂ ਦੇ ਨਾਲ ਠੱਗੀ ਵੱਜੀ ਆ। ਉਹ ਚੋਂ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਪੈਸੇ ਕਿਤੇ ਲਾਏ ਸੀ, ਇਨਵੈਸਟ ਕੀਤੇ ਸੀ, ਜਿਸ ਦੇ ਵਿੱਚ ਬਹੁਤ ਹੀ ਜਿਹੜੀ ਅਮਾਉਂਟ ਸੀਗੀ ਉਹ ਉਹਨਾਂ ਨੇ ਆਪਣੇ ਦੋਸਤਾਂ ਰਿਸ਼ਤੇਦਾਰਾਂ ਤੋਂ ਲੈ ਕੇ ਦਿੱਤੀ ਸੀ। ਤਾਂ ਇਸ ਗੱਲ ਜਦੋਂ ਇਹ ਠੱਗੀ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਨਾਲ ਇਹ ਠੱਗੀ ਵੱਜੀ, ਤਾਂ ਉਸ ਤੋਂ ਬਾਅਦ ਕਹਿੰਦੇ ਉਹ ਇੱਕ ਸਦਮੇ ਦੇ ਵਿੱਚ ਚਲੇ ਗਏ, ਸੁਸਾਈਡ ਨੋਟ ਲਿਖਿਆ ਤੇ ਸੁਸਾਈਡ ਨੋਟ ਲਿਖਣ ਤੋਂ ਬਾਅਦ ਆਪਣੇ ਦੋਸਤਾਂ ਨੂੰ ਭੇਜਿਆ। ਕਿਹਾ ਜਾ ਰਿਹਾ ਕਿ ਈਵਨ ਡੀਜੀਪੀ ਤੱਕ ਉਹਨਾਂ ਨੇ ਇਹ ਸਾਰੀ ਗੱਲ ਰੱਖੀ, ਇਹਦੀ ਜਾਂਚ ਦੀ ਮੰਗ ਕੀਤੀ ਹੈ ਤੇ ਉਸ ਤੋਂ ਬਾਅਦ ਉਹ ਸੁਸਾਈਡ ਅਟੈਂਪਟ ਕਰ ਜਾਂਦੇ ਨੇ। ਪਰ ਫਿਲਹਾਲ ਜਿਸ ਤਰ੍ਹਾਂ ਐਸਪੀ ਸਾਹਿਬ ਨੇ ਦੱਸਿਆ ਕਿ ਫਿਲਹਾਲ ਦੇ ਲਈ ਉਹ ਸਟੇਬਲ ਨੇ, ਚੌਵੀ ਘੰਟਿਆਂ ਬਾਅਦ ਪਤਾ ਲੱਗੇਗਾ, ਡਾਕਟਰ ਦੱਸਣਗੇ, ਤਾਂ ਉਸ ਤੋਂ ਬਾਅਦ ਕਹਿੰਦੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਠੀਕ ਹੋਣਗੇ, ਖੁਦ ਸਾਰੀ ਗੱਲ ਦੱਸਣਗੇ। ਪਰ ਜਿਹੜੇ ਮੇਜਰ ਬਾਡੀ ਪਾਰਟਸ ਨੇ ਉਹਨਾਂ ਦੇ, ਉਹ ਫਿਲਹਾਲ ਕਹਿੰਦੇ ਕੰਮ ਕਰ ਰਹੇ ਨੇ। ਤਾਂ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ Akhar ਦੇ ਨਾਲ।